ਭਗਵੰਤ ਮਾਨ ਨੂੰ ਇਹ ਬੇਨਤੀ ਮੇਰੀ ਵੀ ਆਪਦਾ ਕੰਨ ਪਰਨੇ ਨਾ ਸੌ, ਜਾਗ ਲੈ, ਸਮਾਂ ਥੋੜਾ ਰਹਿ ਗਿਆ, ਥੋੜੇ ਸਮੇਂ ਦੇ ਵਿੱਚ ਹੀ ਕੰਮ ਤੇਰਾ ਹੋ ਜਾਊਗਾ। dharna ਪਤਾ ਨਹੀਂ ਕੌਣ ਚੱਕ ਗਿਆ, ਲਾਂਘਾ ਬੰਦਾ ਬੰਦ ਕਰ, ਇਹਨੂੰ ਬੰਦ ਕਰੋ, ਜਿਵੇਂ ਮਰਜ਼ੀ ਕਰੋ, ਕੋਈ ਆ ਜਾਏ, ਤੁਸੀਂ ਬੰਦ ਕਰੋ ਯਾਰ। ਇਹ ਆਪਾਂ ਨੂੰ ਪਬਲਿਕ ਨੂੰ ਸਾਥ ਦੇਣਾ ਚਾਹੀਦਾ। ਅੱਜ ਇਹਨਾਂ ਨਾਲ, ਕੱਲ ਨੂੰ ਇਸੇ ਪਿੰਡ ਦੇ ਕਿਸੇ ਨਾਲ ਹੋਰ ਦਾ ਬਾਂਬਾ ਵੀ ਹੋ ਸਕਦਾ ਸੀ। ਸਾਰੀਆਂ ਸੱਟਾਂ ਵੱਜੀਆਂ, ਸਾਰੀ ਅੱਜ ਬੱਸਾਂ ਦੇ ਵਿੱਚ ਗਰੀਬ ਜਨਤਾ, ਕੋਈ ਅਮੀਰ ਹੈ ਨਹੀਂ, ਉਹ ਕਾਰਾਂ ਤੇ ਆਪਦੀ। ਇਹਨਾਂ ਦੀਪਾਂ ਦੇ ਬੱਸਾਂ ਨੇ ਕੰਮ ਹੀ ਬਣਾ ਲਿਆ ਵੀ ਜਿਹਨੂੰ ਮਰਜ਼ੀ ਜੀ ਕਰਦੇ ਲੱਤ ਲਓ। ਟੈਂਕੀ ਇਹਨਾਂ ਨੇ ਸ਼ਰੇਆਮ ਗੱਡੀ ਮਾਰੀ ਤੇਲ ਵਾਲੇ ਟਰੱਕ 'ਚ। ਮੈਂ ਬਿੰਦਰ ਸਿੰਘ ਬਾਵਾ, ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦਾ, ਮੇਰੇ ਕਰੀ ਉਹ dharna, ਮੈਂ ਗਰੀਬਾਂ ਦੇ ਨਾਲ ਖੜਾ।
ਉਹ ਹੁਣ ਮੈਨੂੰ ਆਖੀ ਜਾਣਾ ਤੇ ਪੁੱਤ ਕਿਹਦੇ ਮਰੇ ਆ? ਪਿੰਡ ਦੇ ਮਰੇ ਆ।
ਬਸ ਐਵੇਂ ਜਬਰੀ, ਐਵੇਂ ਜਾਣ ਬੁੱਝ ਕੇ ਐਵੇਂ ਉਹ ਪੰਗੇ ਲੈਂਦੇ ਹੈਗੇ ਨੇ।
ਆਮ ਪਾਰਟੀ ਦਾ ਸਖਤਾਈ ਲਾਵਾਂਗੇ ਤਾਂ ਆਪਾਂ ਨਿਬੜਾਂਗੇ, ਠੀਕ ਆ?
ਇਹ ਆਮ ਪਾਰਟੀ ਨੇ ਚੁਕਾਇਆ, ਇਹ ਨਾਕਾ ਆਮ ਪਾਰਟੀ ਨੇ ਚੁਕਾਇਆਗਾ।
ਕੋਈ ਵੀ dharna ਚੱਕਣ ਦੀ ਕੋਸ਼ਿਸ਼ ਕਰਦਾ ਤੇ ਉਹ ਹੋਊਗੀ ਨਾ ਹੋਣੀ ਹੋਵੇ। ਸੁੱਟੇ ਯਾਰ ਵਿੱਚ।
ਕਿਹਦੇ ਵੱਲੋਂ dharna ਚੱਕਿਆ ਗਿਆ? ਕਿੰਨਾ ਵੱਲੋਂ dharna ਚੱਕਿਆ ਗਿਆ?
ਕੌਣ ਚੱਕ ਗਿਆ? ਲਾਂਘਾ ਬੰਦਾ ਬੰਦ ਕਰ, ਇਹਨੂੰ ਬੰਦ ਕਰੋ, ਜਿਵੇਂ ਮਰਜ਼ੀ ਕਰੋ, ਕੋਈ ਆ ਜਾਏ, ਤੁਸੀਂ ਬੰਦ ਕਰੋ ਯਾਰ। ਸੁੱਟੋ ਚੱਕ ਕੇ ਵਿੱਚ ਇਹਦੇ। ਭੈਣ ਚੋ ਗਰੀਬਾਂ ਦਾ ਇਹ ਥੋੜਾ ਵੀ ਧੱਕਾ ਹੋਊਗਾ।
ਸਾਡਾ ਨੁਕਸਾਨ ਕਰਕੇ ਤੁਰ ਜਾਣ।
ਮੈਂ ਬਿੰਦਰ ਸਿੰਘ ਬਾਵਾ, ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦਾ, ਮੇਰੇ ਕਰੀ ਉਹ dharna, ਮੈਂ ਗਰੀਬਾਂ ਦੇ ਨਾਲ ਖੜਾ। ਇਹ ਨਹੀਂ ਭੈਣ ਉਹ ਕੋਈ ਇੱਥੇ ਵੱਡਾ ਮਰਿਆ ਹੁੰਦਾ ਤੇ ਸਾਰੀਆਂ ਸੜਕਾਂ ਬੰਦ ਹੋ ਜਾਣੀਆਂ ਸੀ।
ਇਹ ਪ੍ਰਧਾਨ ਜੀ, ਚੱਕਿਆ ਕਿਹਨੇ dharna?
ਚੱਕਿਆ ਪਤਾ ਨਹੀਂ ਕਿਸੇ ਸ਼ਰਾਰਤੀ ਨੇ ਚੱਕਿਆ, ਆਮ ਪਾਰਟੀ ਦੇ ਸ਼ਰਾਰਤੀ ਬੰਦੇ ਨੇ ਚੱਕਿਆ ਹੋਣਾ।
ਕਦੋਂ ਤੋਂ ਲੱਗਿਆ ਇਹ? ਕਦੋਂ ਤੋਂ?
ਚੌਥੇ ਦਾ dharna ਲੱਗਿਆ ਪਿਆ।
ਚੱਕ ਚੱਕ ਲੰਘੀ ਜਾਂਦੇ, ਕੋਈ ਬਹਿੰਦਾ ਤਾਂ ਹੈ ਨਹੀਂ।
ਕੋਈ ਨਹੀਂ, ਤੁਸੀਂ
ਤੂੰ ਲਾ ਤੂੰ ਹੁਣ।
ਚੁਕਾਉਣਾ ਤਾਂ ਚਲੋ, ਕਿਉਂ ਤੁਸੀਂ ਕਹਿਣਾ ਵੀ ਚੱਕਣਾ, ਚਲੋ ਨਾ।
ਲੈ ਤੂੰ ਅਸੀਂ ਲਾਉਂਦਾ ਮੋੜਾ ਚੱਕ ਕੇ ਵੇਖ ਤੂੰ ਯਾਰ, ਵੇਖ ਤੂੰ।
ਇੱਧਰ ਕੋਈ ਸਾਹ
ਮੋੜਾ ਚੱਕ ਕੇ ਵੇਖ।
ਉਹ ਭਾਈ ਜੀ ਯਾਰ।
ਕਿਹੜੇ ਪਾਸੇ ਤੇਰੇ ਫਿਰਦਾ ਤੂੰ ਯਾਰ?
ਬੰਦਾ ਉੱਪਰੇ ਹੀ ਯਾਰ।
ਬੱਲੇ ਮੈਂ
ਕੱਲ ਨੂੰ ਆਪਾਂ ਵੀ ਸਫ਼ਰ ਕਰਨਾ ਹੈਗਾ। ਉਹ ਇੱਕ ਮਿੰਟ ਬਾਬਾ ਜੀ, ਕਾਹਲਾ ਨਾ ਪੈ। ਆਪਾਂ ਵੀ ਸਫ਼ਰ ਕਰਨਾ ਹੈਗਾ।
ਤੂੰ ਚੱਕ ਯਾਰ, ਤੂੰ ਚੱਕ ਇਹਨੂੰ।
ਤੁਹਾਨੂੰ ਤਾਂ ਆਖਿਆ ਨਹੀਂ ਕੁਛ ਮੈਂ।
ਉਹ ਹੁਣ ਮੈਨੂੰ ਆਖੀ ਜਾਣਾ ਤੇ ਪੁੱਤ ਕਿਹਦੇ ਮਰੇ ਆ? ਪਿੰਡ ਦੇ ਮਰੇ ਆ।
ਬਾਂਬਾਂ ਦਾ ਕੇ ਮੈਂ ਅੱਜ ਇਹਨਾਂ ਤੇ ਇਹਨਾਂ ਦਾ ਪਰਿਵਾਰ ਨਾਲ ਬੈਠੇ।
ਕੀ ਗੱਲ ਆ ਬਾਪੂ ਜੀ?
ਸਾਨੂੰ ਨਸ਼ੇ ਜਾਂਦੇ ਆ, ਪੰਜਾਬ ਚ ਜਾਂਦੇ ਆ, ਭਾਵੇਂ ਕੱਲ ਨੂੰ ਹੋਰ ਕੋਈ ਲੱਦ ਕੇ ਰੱਖ ਦੂਗਾ, ਕੋਈ ਪਰਵਾਹ ਨਹੀਂ ਯਾਰ।
ਪ੍ਰਧਾਨ ਜੀ, dharna ਕਿਉਂ ਚੁਕਾਇਆ ਜਾ ਰਿਹਾ?
ਬਸ ਐਵੇਂ ਜਬਰੀ, ਐਵੇਂ ਜਾਣ ਬੁੱਝ ਕੇ ਐਵੇਂ ਉਹ ਪੰਗੇ ਲੈਂਦੇ ਹੈਗੇ ਨੇ।
ਸਾਨੂੰ ਦਿਖਾਈ ਆ ਨਾ।
ਪ੍ਰਸ਼ਾਸਨ ਦੇ ਧਿਆਨ 'ਚ ਆ ਬਿਲਕੁਲ ਕਿ ਇਹ ਰੋਡ ਜਿੰਨੇ ਵੀ ਹੈਗੇ ਸਾਰੇ ਬਲੌਕ ਨੇ। ਹਾਂ,
ਜੇ ਪ੍ਰਸ਼ਾਸਨ ਦੇ ਧਿਆਨ ਵਿੱਚ ਤਾਂ ਪ੍ਰਸ਼ਾਸਨ ਤਾਂ ਇੱਥੇ ਨਜ਼ਰ ਨਹੀਂ ਆ ਰਿਹਾ, ਉਹਨਾਂ ਦੇ ਹੱਕ ਬਣਦਾ ਵੀ ਇੱਥੇ ਧਰਨੇ ਦੇ ਲੱਗੇ।
ਪ੍ਰਸ਼ਾਸਨ ਸੁਣਦਾ ਹੀ ਨਹੀਂ ਜੀ। ਨਾ ਸਰਕਾਰ ਸੁਣਦੀ, ਨਾ ਪ੍ਰਸ਼ਾਸਨ ਸੁਣਦਾ।
ਪ੍ਰਸ਼ਾਸਨ ਦਾ
ਨਾ ਮਰਿਆ ਉਹਨਾਂ ਦੇ ਸਾਰਾ।
ਇਹ ਸੜਕ
ਬਲਜੀਤ ਕੌਰ ਨੇ ਇੱਥੇ ਆ ਜਾਣਾ ਸੀਗਾ। ਇੱਥੇ ਭੈਣ ਚੋ ਉਹਨਾਂ ਨੇ ਸਾਰੇ ਕੈਬਨਿਟ ਮੰਤਰੀ ਨੇ ਇੱਥੇ ਆਉਣਾ ਸੀਗਾ।
ਪਿੰਡਾਂ ਦੇ ਚਕਾਈ ਜਾਂਦੇ, ਘਰ ਵਾਲਿਆਂ ਦੇ, ਜ਼ਿਮੀਂਦਾਰਾਂ ਦੇ ਬੰਦੇ, ਜ਼ਿਮੀਂਦਾਰਾਂ ਦੇ ਬੰਦੇ ਚਕਾਈ ਜਾਂਦੇ ਹੈਗੇ।
ਸਾਨੂੰ ਕਾਨੂੰਨ ਹੱਥ 'ਚ ਲੈਣ ਤੇ ਮਜਬੂਰ ਨਾ ਕੀਤਾ ਜਾਵੇ। ਇਹ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਕਾਨੂੰਨ ਹੱਥ 'ਚ ਲੈਣ ਦੀ ਨਾ ਮਜਬੂਰ ਕੀਤਾ ਜਾਵੇ, ਐਵੇਂ ਨਾ ਸਾਨੂੰ ਪਰੇਸ਼ਾਨ ਕੀਤਾ ਜਾਵੇ।
ਉਹਦਾ ਪਿੰਡ ਆ ਬਾਈ ਜੀ, ਜਿਹੜੀ ਮਜਬੂਰੀ ਆ ਸਾਡੀ, ਕੀ ਮਜਬੂਰੀ ਆ, ਇਹਨਾਂ ਨਾਲ ਗੱਲ ਕਰੋ ਬਾਈ ਜੀ, ਮੱਝ ਦੀ ਇਹਨਾਂ ਦੀ।
ਉਹੀ ਗੱਲ ਹੋ ਗਈ ਨਾ। ਉਹ ਮੈਂ ਗੱਲ ਕਰਦੇ ਆ ਵੀ ਉਹ ਵੀ ਬੰਦ ਆ ਨਾ, ਬੰਦ ਆ ਨਾ ਜਮਾ, ਬਸ ਇਹ ਵੀ ਜਮਾ ਬੰਦ ਕਰ। ਸਾਨੂੰ ਕੋਈ ਨਹੀਂ, ਅਸੀਂ ਜੇ ਤੁਸੀਂ ਤੁਹਾਡੇ ਪਰਿਵਾਰ ਦਾ ਇੱਥੇ ਬੰਦਾ ਖੜਾ, ਸਿਆਣੇ ਬੰਦੇ ਖੜੋ, ਸਿਆਣੇ ਬੰਦੇ ਖੜੋ, ਸਿਆਣੇ ਬੰਦੇ ਕੋਈ ਵੀ ਖੜ ਸਕਦਾ, ਮੰਡੀਰ ਇੱਥੇ ਨਹੀਂ ਖੜ ਸਕਦਾ, ਇਹ ਵੀ ਗਾਰੰਟੀ ਦੇ। ਹਾਂ, ਮੰਡੀਰ ਖੜਦੀ ਆ, ਕਿਹੜੀ ਗੱਲ ਕਰ ਦੱਸੇ ਤੂੰ ਸਿਆਣਾ ਬਹਿਣਾ, ਤੂੰ ਆ ਕੇ ਖੜ, ਹੋਰ ਫੁੱਲ ਕਿਸੇ ਨੂੰ, ਸਾਡੇ ਪਰਿਵਾਰ ਦਾ ਸਾਰੇ ਟੱਬਰ ਤੇਰੇ ਨਾਲ ਖੜਨਗੇ। ਪਰ ਰੌਲਾ ਇਹ ਆ ਵੀ ਜਦੋਂ ਮੰਡੀਰ ਆ ਕੇ ਇੱਥੇ ਖੜ ਜਾਂਦੀ, ਕੌਣ ਖੜੇ ਇੱਥੇ? ਤੁਸੀਂ ਸਿਆਣਾ ਬਿਆਣਾ ਬੰਦਾ ਇੱਕ ਜਣਾ ਆ ਕੇ ਇੱਥੇ ਖੜ ਸਕਦਾ।
ਬਾਈ ਇੱਥੇ ਖੜੋ ਬਾਈ ਆਪ।
ਜੇ
ਬੈਠੋ ਇੱਕ ਜਣਾ ਆਪ ਨਾਲ।
ਠੀਕ ਆ, ਇੱਥੇ ਕਰਨਾਗਾ, ਇੱਥੋਂ ਪਾਸੇ ਨਹੀਂ ਹਲਣਾ।
ਮੀਡੀਆ ਚੱਲੀ ਜਾਂਦਾ। ਦੇਖੋ, ਪੂਰੀ ਸਖਤਾਈ ਨਾਲ ਇਹ ਸਰਕਾਰ ਨਾਲ ਸਖਤਾਈ ਨਾਲ ਆਵਾਂਗੇ, ਆਮ ਪਾਰਟੀ ਨਾਲ ਸਖਤਾਈ ਨਾਲ ਆਵਾਂਗੇ ਤੇ ਆਪਾਂ ਨਿਬੜਾਂਗੇ, ਠੀਕ ਆ?
ਇਹ ਆਮ ਪਾਰਟੀ ਨੇ ਚੁਕਾਇਆ, ਇਹ ਨਾਕਾ ਆਮ ਪਾਰਟੀ ਨੇ ਚੁਕਾਇਆਗਾ।
ਕਿੰਨਾਂ ਦੇ ਵੱਲੋਂ ਚੁਕਾਇਆ ਗਿਆ?
ਬਾਈ ਜੀ, ਮੇਰੀ ਗੱਲ ਇੱਕ ਹੋਰ, ਅਸੀਂ ਇੱਥੇ ਲਵਾ ਲਿਆ ਹਨਾ, ਬਾਹਰ ਚ ਲੱਗੇ ਸਾਡੇ ਕੁਰਸੀ ਇੱਧਰ ਲਾਤੀ, ਇੱਧਰ ਦੀ ਚੀਜ਼ਾਂ ਟਪਾਈ ਜਾਂਦੇ ਆ। ਕੱਲ ਸਾਡੀ ਪਾਈਪ ਤੋੜਤੀ। ਅੱਜ ਅਸੀਂ ਇਹ ਨਹੀਂ ਆਂਦੇ ਵੀ ਅਸੀਂ ਨਾ ਸਾਡਾ ਨੁਕਸਾਨ ਹੋ ਗਿਆ, ਜਿਹੜਾ ਹੋ ਗਿਆ ਹੋ ਗਿਆ, ਜਿਨ੍ਹਾਂ ਦਾ ਮਰ ਗਿਆ ਉਹਨਾਂ ਨੇ ਵੀ ਜਰੇ ਹੀ ਆ। ਅਸੀਂ ਨਾਲ ਖੜੇ ਆ, ਪਰ ਰੌਲਾ ਇਹ ਆ ਵੀ ਇੱਕ ਜਣਾ ਇਹਨਾਂ ਦੇ ਪਰਿਵਾਰ ਦਾ ਇੱਥੇ ਖੜੇ
ਕੋਈ ਨੀ, ਬੈਠੋ ਬਾਈ, ਇੱਕ ਜਣਾ ਪਰਿਵਾਰ ਨਾਲ ਬੈਠੋ ਆ ਕੇ, ਠੀਕ ਆ? ਇਹਨੂੰ ਬੰਦ ਕਰੋ ਮੈਂਬਰ ਸਾਹਿਬ, ਇਹ ਪਿੰਡ ਦਾ ਕੰਮ ਨਹੀਂ, ਇਹ ਆਪਦੇ ਭਰੱਪੇ ਦਾ ਕੰਮ ਆ।
ਵੀ ਸਾਰੀ ਮੰਡੀਰ ਆ ਕੇ ਖੜ ਮੰਡੀਰ ਨਹੀਂ ਅਸੀਂ ਖੜਨ
ਇਹ ਭਰੱਪੇ ਦਾ ਉਹ ਪਿੰਡ
ਇਹ ਬਈ ਜੇ ਤੁਸੀਂ ਜੁੜੇ ਆ ਨਾ,
ਨਹੀਂ, ਅਸੀਂ ਨਾਲ ਖੜੇ ਜੇ ਇਹਨਾਂ ਦਾ ਕੋਈ ਪਰਿਵਾਰ ਦਾ ਖੜੂਗਾ ਤੇ ਜਦੋਂ ਮੰਡੀਰ ਆ ਕੇ ਖੜ ਜਾਂਦੀ ਉੱਥੇ ਬੁੜੀਆਂ ਕਰਨਗੀਆਂ ਆ ਕੇ।
ਬਾਪੂ ਜੀ, ਜੇਕਰ ਧਰਨਾ ਲੱਗਿਆ ਤਾਂ ਫਿਰ ਧਰਨੇ ਤੇ ਡਿਊਟੀ ਦੇ ਰਹੇ ਆ?
ਪੱਕੀ ਗੱਲ ਹੈ ਜੀ।
ਡਿਊਟੀ ਦੇ ਰਹੇ ਆ?
ਹਾਂ।
ਪਰ ਇੱਥੇ ਰੋਸ ਇਹ ਆ ਵੀ ਧਰਨੇ
ਝਾੜੂ ਵਾਲਿਆਂ ਨੇ ਚੁਕਾਇਆ ਹੈਗਾ ਨਾਕਾ ਸਾਡਾ।
ਕਿੰਨਾ ਦਾ?
ਲਾ ਕੇ ਗਏ ਝਾੜੂ ਵਾਲਿਆਂ ਨੇ, ਲੀਡਰਾਂ ਨੇ।
ਇੱਥੇ ਤੇ ਬਲਜੀਤ ਕੌਰ ਬਾਹਰ ਆ। ਕੱਲ ਬਲਜੀਤ ਕੌਰ, ਮੈਂ ਉੱਥੇ ਚੰਡੀਗੜ੍ਹੋਂ ਆਈ ਜਾਂਦਾ ਸੀ 3 ਵਜੇ, ਬਲਜੀਤ ਕੌਰ ਉੱਥੇ ਗਰਾਊਂਡ 'ਤੇ ਫਿਰਦੀ ਸੀ।
ਤੇ ਉਹ ਚੰਡੀਗੜ੍ਹ ਗਿਆ ਹੈਗਾ, ਚੰਡੀਗੜ੍ਹ ਬੈਠੀ ਹੈ ਬਲਜੀਤ ਕੌਰ। ਇਹ ਝੂਠ ਮਾਰੀ ਜਾਂਦੇ
ਮੈਂ ਆਪ ਗੱਡੀ ਟਪਾ ਕੇ ਲਿਆਇਆ।
ਕਿਹਦੇ ਵੱਲੋਂ ਕਿਹਾ ਗਿਆ ਚੰਡੀਗੜ੍ਹ ਕੀ?
ਆ ਝਾੜੂ ਵਾਲਿਆਂ ਦੇ ਜਿਹੜੇ ਲੀਡਰ ਇੱਥੇ।
ਕੋਈ ਆਂਹਦਾ ਅਸੀਂ ਗੱਲ ਕਰਾਤੀ ਆ, ਕੋਈ ਆਂਹਦਾ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਕਿ ਧਰਨੇ ਨਹੀਂ ਚੱਕੇ ਨੇ। ਇਹ ਵੇਖੋ, ਅਗਲਾ ਫੈਸਲਾ ਇਹ ਆ, ਅੱਜ ਮੀਟਿੰਗ ਕਰਦੇ ਆ, ਨਹੀਂ muktsar ਸਾਰੇ ਰੋਡ ਬੰਦ ਕਰਾਂਗੇ।
ਕਿਹੜੇ ਕਿਹੜੇ ਰੋਡ ਬੰਦ ਕੀਤੇ ਆ ਜੀ?
ਇੱਥੇ ਸਾਰਾ ਚਾਰ ਚੁਫੇਰਾ ਘੇਰਾ ਛੇਰਾ ਦਾ ਬੰਦ ਆ, ਬੰਬ ਬਾਹਰ ਆ।
ਗੱਲ ਕਰਨਾ ਐਸਐਚਓ ਸਾਹਿਬ।
ਠੀਕ ਆ।
ਬਿਲਕੁਲ ਬੰਦ ਕੀਤੇ ਆ ਜਾਂ ਕਿਸੇ ਨੂੰ ਛੋਟ ਵੀ
ਹਾਂ, ਬੰਦ
ਬੰਦ ਹੋ ਜਾਣਗੀਆਂ, ਜਮਾਂ ਹੀ ਬੰਦ ਹੋ ਜਾਣਗੀਆਂ।
ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਛੋਟ ਦਿੱਤੀ ਲੰਘਣ ਵਾਸਤੇ?
ਬਸ ਇੱਕ ਜਿਵੇਂ ਆ ਮੱਝ ਢਿੱਲੀ ਆ ਜਾਂ ਐਂਬੂਲੈਂਸ ਨੂੰ ਜਾਂ ਬੱਚੇ ਆ, ਜਿਹੜੇ ਬੱਚਿਆਂ ਦੇ ਪੇਪਰ ਚੱਲ ਰਹੇ। ਮੈਂ ਇਹ ਗੱਲ ਨਹੀਂ ਕਹਿਣਾ ਵੀ ਬੱਚਿਆਂ ਨੂੰ ਰੋਕੋ, ਪਰ ਵੈਨ ਟਪਾਉਣਾ ਜ਼ਰੂਰੀ ਆ, ਐਂਬੂਲੈਂਸ ਨੂੰ ਟਪਾਉਣਾ ਜ਼ਰੂਰੀ ਆ। ਜਿਹਦੀ ਮਜਬੂਰੀ ਜ਼ਰੂਰੀ ਆ ਉਹ ਟੱਪੇ, ਦੂਜਾ ਬੰਦਾ ਨਾ ਟੱਪੇ।
ਤੜਕੇ ਦੇ ਗਏ ਆ, ਮਾਰ ਲੈ ਕੇ ਗਏ ਆ ਤੇ ਆ ਹੁਣ ਪਿੰਡ ਵਾਲਿਆਂ ਤੇ ਇਹ ਆਉਣ ਲੱਗੇ ਤੇ ਅਸੀਂ ਤਾਂ ਪਿੰਡ
ਪਿੰਡ ਹੀ ਪਿੰਡਾਂ ਨਾ ਆਪਾਂ ਟੱਪੋ ਤੇ ਪਿੰਡ ਵਾਲੇ ਟੱਪੋ।
ਪਿੰਡ ਵਾਲੇ ਹੀ
ਆਹੋ, ਫਿਰ ਗੱਲ
ਪਿੰਡ ਵਾਲੇ ਟੱਪਣਗੇ। ਹੁਣ ਜੋ ਬਾਈ ਨੇ ਕਹਿਣਾ ਵੀ ਸਾਡੀ 50,000 ਦੀ ਮੱਝ ਆ, ਕੋਈ ਨਹੀਂ
ਕਹਿੰਦੇ ਬਾਈ ਬੱਸਾਂ ਟੱਪੀਆਂ ਇੱਥੋਂ ਕੋਈ
ਕੋਈ ਚਲੋ ਟੱਪੋ, ਪਿੰਡਾਂ ਦੇ ਬਾਈ ਟਪਾਓ, ਪਿੰਡ ਨੂੰ ਕਿਸੇ ਨੂੰ ਦੁਖੀ ਨਹੀਂ ਕਰਨਾ।
ਇਹਨੂੰ ਟਪਾ ਯਾਰ।
ਜੇ ਮੈਂ 2 ਦਿਨ ਨਹੀਂ ਆਇਆ ਯਾਰ, 2 ਦਿਨ ਦੇ ਵਿੱਚ ਹੋਰ ਹੀ ਕੁਝ ਹੋ ਗਿਆ। ਹਾਂਜੀ, ਜੇ 2 ਦਿਨ ਮੈਂ ਨਹੀਂ ਆਇਆ, ਉਹ ਜਿਹੜੀ ਬੱਸ ਚੁੱਕੀ ਅੱਜ ਬਠਿੰਡੇ ਤੋਂ, ਹਾਂ ਬਠਿੰਡੇ ਬੱਸ ਜੈਤੋ, ਉਹ ਵੀ ਭੈਣ ਚੋ ਸ਼ਰੇਆਮ ਗੱਡੀ ਸਾਹਮਣੇ ਮਾਰੀ ਆ। ਆ ਮੇਰੇ ਕੋਲ video ਆਈ ਪਈ ਆ, ਸਾਰੀਆਂ ਸੱਟਾਂ ਵੱਜੀਆਂ ਸਾਰੀ। ਅੱਜ ਬੱਸਾਂ ਦੇ ਵਿੱਚ ਗਰੀਬ ਜਨਤਾ, ਕੋਈ ਅਮੀਰ ਹੈ ਨਹੀਂ, ਉਹ ਕਾਰਾਂ ਤੇ ਆਪਦੀ। ਉਹ ਬਠਿੰਡੇ ਤੋਂ ਚੱਲ ਕੇ ਤੇ ਜੈਤੋ ਕੋਟਕਪੂਰਾ ਆ ਰਹੀ ਸੀ, ਉਹ ਸਾਰੀ ਜਾਣ ਬੁੱਝ ਕੇ ਡਰਾਈਵਰ ਨੇ ਛਾਲ ਮਾਰੀ ਆ, ਓਵਰਲੋਡ ਉਹ ਆ ਰਹੀ ਸੀ, ਤੇਲ ਵਾਲੇ ਕੈਂਟਰ 'ਚ ਗੱਡੀ ਮਾਰੀ ਉਹ।
ਕੀ
ਕੋਈ ਮਤਲਬ ਕੋਈ ਰੁਕਾਵਟ ਨਹੀਂ ਹੋਊਗੀ ਯਾਰ। ਪਿੰਡ
ਹਾਂਜੀ।
ਪਿੰਡ ਦਾ ਬੰਦਾ ਕੋਈ ਨਹੀਂ।
ਪਿੰਡ ਦਾ ਬੰਦਾ ਲੰਘਾ ਰਹੇ ਆ?
ਹਾਂ, ਪਿੰਡ ਦਾ ਲੰਘਾ।
ਆ ਤੁਹਾਡੇ ਪਿੰਡ ਦੀਆਂ ਗੱਡੀਆਂ ਜਿਹੜੀਆਂ ਲੰਘ ਰਹੀਆਂ?
ਹਾਂ, ਪਿੰਡ ਦੀ ਗੱਡੀ ਆ।
ਐਂਬੂਲੈਂਸ, ਬੱਚਿਆਂ ਦੀ ਗੱਡੀ, ਜਿਹੜੇ ਬੱਚੇ ਪੇਪਰ ਦੇ ਰਹੇ ਉਹਨਾਂ ਨੂੰ ਤੰਗ ਨਹੀਂ ਕਰਨਾ। ਪਰਸੋਂ ਵੀ ਇਹੀ ਗੱਲ ਰੌਕਟ ਆਈ ਸੀ।
ਇੱਕ ਗੱਲ ਹੋਰ ਆ, ਇਹਨਾਂ ਮੂਹਰੇ ਵੀ ਬੇਨਤੀ ਆ, ਇਹਨਾਂ ਦੇ ਪਰਿਵਾਰ ਦਾ ਜੀ ਨਾ ਕੋਈ 4-5 ਜਾਣੇ ਇਹਨਾਂ ਦੇ ਬੈਠਣ, ਫਿਰ ਇਹਨਾਂ ਦੇ ਘਰ ਦੇ ਜੀ ਵੀ ਬੈਠਣ।
ਦੇਖੋ ਜੀ, ਜੇ ਧਰਨਾ ਲੱਗਿਆ ਹੈ ਤਾਂ ਧਰਨੇ ਤੇ ਬਹਿਣਾ ਵੀ ਜ਼ਰੂਰੀ ਹੈ।
ਹਾਂ, ਬਹਿਣਾ।
ਦੇਖੋ ਜੀ, ਸੜਕਾਂ ਸਾਰੀਆਂ ਰੁਕੀਆਂ ਨਹੀਂ ਆ। ਸੜਕਾਂ ਰੋਕਣ ਦਾ ਕਾਰਨ ਇਹ ਹੈ ਵੀ ਜੇ ਇੱਕ ਉਹਨਾਂ ਦੇ ਘਰੇ ਵਕਤ ਪਿਆ, ਇੱਕ ਸੜਕਾਂ ਦੇ ਸਾਰੀਆਂ ਤੇ ਜੀਵੋ ਜੀ ਬੈਠਣਗੇ ਤੇ ਪੂਰੇ ਕਿਵੇਂ ਹੋਣਗੇ? ਠੀਕ ਆ। ਇਹ ਆਪਾਂ ਨੂੰ ਪਬਲਿਕ ਨੂੰ ਸਾਥ ਦੇਣਾ ਚਾਹੀਦਾ। ਅੱਜ ਇਹਨਾਂ ਨਾਲ, ਕੱਲ ਨੂੰ ਇਸੇ ਪਿੰਡ ਦੇ ਕਿਸੇ ਨਾਲ ਹੋਰ ਦਾ ਬਾਂਬਾ ਵੀ ਹੋ ਸਕਦਾ ਹਾਦਸਾ, ਮੇਰੇ ਨਾਲ ਹੋ ਸਕਦਾ। ਰੋਜ਼ ਆਪਾਂ ਰੋਡ ਤੇ ਚੱਲਣਾ। ਅੱਜ ਕੋਈ ਬੰਦਾ ਕਹੋਗੇ ਵੀ ਜਿਹੜਾ ਰੋਡ ਤੋਂ ਬਿਨਾਂ ਨਹੀਂ ਕਿਸੇ ਵਹੀਕਲ ਤੇ ਵੀ ਹੈਗਾ। ਇਹਨਾਂ ਦੀਪਾਂ ਦੇ ਬੱਸਾਂ ਨੇ ਕੰਮ ਹੀ ਬਣਾ ਲਿਆ ਵੀ ਜਿਹਨੂੰ ਮਰਜ਼ੀ ਜੀ ਕਰਦੇ ਲੱਤ ਨੂੰ ਟੈਂਕੀ। ਇਹਨਾਂ ਨੇ ਸ਼ਰੇਆਮ ਗੱਡੀ ਮਾਰੀ ਤੇਲ ਵਾਲੇ ਟਰੱਕ 'ਚ। ਉੱਥੇ ਸਾਰੀਆਂ ਜਿਹੜੀਆਂ ਸਵਾਰੀਆਂ ਟੋਟਲ ਸੱਟਾਂ ਵੱਜੀਆਂ ਵੱਜੀਆਂ, ਥੋੜੀ ਵੱਜੀ, ਬਾਹਲੀ ਵੱਜੀ ਆ। ਇਹਨਾਂ ਦਾ ਕੰਮ ਹੀ ਇਹ ਹੈ।
ਕੋਈ ਇਹਨਾਂ ਨੂੰ ਹੰਕਾਰ ਹੀ ਇੰਨਾ ਹੋਇਆ ਆਮ ਪਾਰਟੀ ਨੂੰ ਵੀ ਅਸੀਂ ਪਤਾ ਨਹੀਂ ਕੀ ਰੱਬ ਬਣ ਗਏ। ਇਹ ਵੋਟਾਂ ਪਲਟਾ ਲਵਾਉਣਗੇ। ਕੇਜਰੀਵਾਲ ਨਾਲ ਕੀ ਹੋਇਆ? ਕੇਜਰੀਵਾਲ ਨੂੰ ਲਾ ਦੇਣਾ ਪੁੰਜੇ ਮੁੱਖ ਮੰਤਰੀ ਨੂੰ। ਇਹ ਨਾ ਸਮਝ ਲੈ ਭਗਵੰਤ ਮਾਨ ਵੀ ਮੈਂ ਭਾਵੇਂ ਰੱਬ ਬਣ ਗਿਆ। ਇਹ ਵੋਟਾਂ ਦੇ ਵਿੱਚ ਕਦੋਂ ਵੀ ਚੱਲ ਲਾ ਚੜਾਉਂਦਾ ਇਹਨਾਂ ਨੇ, ਸਮੁੰਦਰੋਂ ਨੂੰ ਪਾਣੀ ਸੁੱਕ ਕੇ ਚੜ ਗਿਆ।
ਹੁਣ ਕੋਈ ਪ੍ਰਸ਼ਾਸਨ ਇੱਥੇ ਪਹੁੰਚਿਆ?
ਪ੍ਰਸ਼ਾਸਨ ਦਾ ਕੋਈ ਨਹੀਂ ਪਹੁੰਚਿਆ। ਪ੍ਰਸ਼ਾਸਨ ਸ਼ਰੇਆਮ ਸਰਕਾਰ ਦੀ ਮਦਦ ਕਰ ਰਿਹਾ। ਠੀਕ ਆ, ਸਰਕਾਰ ਨੇ ਕਿਹਾ ਵੀ ਇਹਨਾਂ ਨੂੰ ਤੰਗ ਕਰੋ, ਗਰੀਬ ਜਨਤਾ ਨੂੰ ਤੰਗ ਕਰੋ, ਕੱਲ ਨੂੰ ਇਹ ਸਿਰ ਨਾ ਚੱਕਣ। ਸਾਡੇ ਸਿਰ ਨਵਾਉਂਦੇ, ਇਹ ਸਿਰ ਨਵਾਉਣ ਦਾ ਕਾਰਨ ਇਹਨਾਂ ਦਾ ਇਹ ਆ ਵੀ ਗਰੀਬ ਕੋਈ ਵੀ ਬੋਲਦਾ ਸਾਡੀ ਸਰਕਾਰ ਦੇ ਵਿੱਚ। ਭਲਾ ਇਹਨਾਂ ਦੇ ਮੈਂਬਰਾਂ ਪਿੰਡਾਂ ਦੇ, ਭਲਾ ਸਰਪੰਚਾਂ ਦੇ, ਭਲਾ ਐਮਐਲਏ ਆ। ਗੁਰਮੀਤ ਕੌਰ ਜਿਹੜੀ ਬਲਜੀਤ ਕੌਰ ਆ, ਮਲੋਟ ਹਲਕੇ ਤੋਂ ਕੈਬਨਿਟ ਮੰਤਰੀ ਆ, ਉਹ ਸਾਡੀ ਐਸਸੀ ਮੋਰਚੇ ਦੀ ਆ। ਉਹਨੂੰ ਚਾਹੀਦਾ ਵੀ ਐਸਸੀਆਂ ਨੂੰ ਐਸਸੀ ਦਾ ਜੇ ਹਰ ਇਹਨਾਂ ਦਾ ਮਾਰਦੀ ਆ ਕੇ। ਉਹਨੇ ਇੱਕ ਵੀ ਵਾਰੀ ਨਹੀਂ ਬਿਆਨ ਦਿੱਤਾ ਵੀ ਇੱਕ ਵਾਰੀ ਬਿਆਨ ਨਹੀਂ ਦਿੱਤਾ ਵੀ ਇੱਕ ਵਾਰੀ ਬੰਦੇ ਨੂੰ ਬਿਆਨ ਦਿੱਤਾ ਵੀ ਭਾਈ ਮੈਂ ਹਰ ਮੇਰੇ ਗਰੀਬ ਆ ਤੇ ਪਾਈਆਂ ਦਾ ਗਰੀਬਾਂ ਨੇ ਵੋਟਾਂ।
ਜਿਵੇਂ ਤੁਸੀਂ ਕਹਿ ਰਹੇ
42% ਵੋਟ ਗਰੀਬਾਂ ਦੀ ਆ। ਜਿਹੜੇ ਦੂਜੇ ਆ ਉਹ ਸਾਰੇ ਵੰਡ ਚੰਡ ਕੇ ਪਾਰਟੀਆਂ ਨੂੰ ਵੋਟਾਂ, ਜਿੱਧਰ ਗਰੀਬ ਜਨਤਾ ਵੋਟ ਪਾਉਂਦੀ ਸਰਕਾਰ ਉਹਦੀ ਬਣਦੀ ਆ। ਭਗਵੰਤ ਮਾਨ ਨੂੰ ਇਹ ਬੇਨਤੀ ਮੇਰੀ ਵੀ ਆਪਦਾ ਕੰਨ ਪਰਨੇ ਨਾ ਸੌ ਜਾਗ ਲਾ, ਸਮਾਂ ਥੋੜਾ ਰਹਿ ਗਿਆ, ਥੋੜੇ ਸਮੇਂ ਦੇ ਵਿੱਚ ਹੀ ਕੰਮ ਤੇਰਾ ਹੋ ਜਾਊਗਾ ਤੇ ਮੁੜ ਕੇ ਉਹ ਕੇਜਰੀਵਾਲ ਨੂੰ ਜੇਲ੍ਹ ਤੈਨੂੰ ਵੇਖਣੀ ਪਊਗੀ।
ਜਿਵੇਂ ਪ੍ਰਧਾਨ ਜੀ ਤੁਸੀਂ ਕਹਿੰਦੇ ਬਲਜੀਤ ਕੌਰ ਜੀ ਕੱਲ ਲੱਖੇ ਵਾਲੀ ਸੀ, ਜੇ ਕੱਲ ਲੱਖੇ ਵਾਲੀ ਸੀ ਤਾਂ ਕੀ ਉਹਨਾਂ ਨੂੰ ਉਹਨਾਂ ਦਾ ਹੱਕ ਨਹੀਂ ਬਣਦਾ ਇੱਥੇ ਆਉਣ ਦਾ?
ਵੇਖੋ ਜੀ, ਕੱਲ ਕੋਈ ਮੈਂ ਕਿਸੇ ਦੀ ਗੱਪ ਕੋਈ ਮਾਰਦਾ ਗੱਪ। ਕੱਲ ਮੈਂ ਗੱਡੀ ਲੈ ਕੇ, ਨੋਵਾ ਗੱਡੀ ਸੀ, ਨੰਬਰਾਂ ਦੀ ਗੱਡੀ ਮੇਰੇ ਕੋਲ, ਮੈਂ ਚੰਡੀਗੜ੍ਹੋਂ ਆਈ ਜਾਂਦਾ ਸੀ। ਠੀਕ ਆ, ਉਹ ਮੇਰੇ ਕੋਲ ਦੀ ਟੱਪੀ ਆ, ਕੋਲ ਦੀ ਹੁੱਟਣ ਮਾਰਦੀਆਂ ਗੱਡੀਆਂ ਟੱਪੀਆਂ, ਗਰਾਊਂਡ ਦੇ ਵਿੱਚ ਉਦਘਾਟਨ ਕੀਤਾ, ਮੁੜ ਕੇ ਲੱਖੇ ਵਾਲੀ ਮੰਡੀ।
ਅੱਛਾ।
ਕੋਈ ਇਹਦੇ ਚ ਦੋ ਗੱਲਾਂ ਨਹੀਂ ਵੀ ਇੱਕ ਚੀਜ਼ ਦੇ ਵਿੱਚ ਵੀ ਦੋ ਗੱਲਾਂ ਮੈਂ ਆਪ ਖੁਦ ਜਾਂਦੀ ਵੇਖੀ ਆ। ਇਹ ਆਦੇ ਕੋਈ ਆਦਾ ਮੈਂ ਗੱਲ ਕਰਾਈ ਆ, ਕੋਈ ਆਦਾ ਕੋਈ ਗਰੀਬਾਂ ਦੀ ਨਾ ਚਿਬੜਾ ਨੇ ਸੁਣਾਈ ਆ, ਨਾ muktsar ਨੇ ਸੁਣਾਈ ਆ, ਨਾ ਉਹ ਗੋਬਿੰਦਗੜ੍ਹ ਸੁਣਾਈ ਆ ਜਿਹੜੀ ਗੱਲ ਵੱਡਾ ਲਈ ਆ ਧੌਲ, ਤੇ ਨਾ ਸ਼ੇਰਾਂ ਦੀ ਸੁਣਾਈ।
Delhi crime national news, नजर सब पर।